ਅਮਰਜੀਤ ਸਿੰਘ ਨਾਂ ਜੀ ਮੇਰਾ, ਰੁਕਣੇ ਵਾਲਾ ਪਿੰਡ ਆਪਣਾ। ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਆਪਣਾ ਪਿੰਡ ਰੁਕਣੇ ਵਾਲਾ ਉਹਨਾਂ ਨੇ ਗੋਦ ਲਿਆ ਹੋਇਆ, ਹੜ੍ਹ ਪ੍ਰਭਾਵਿਤ ਇਲਾਕਾ ਆਪਣਾ, ਤੇ ਅੱਜ ਉਹਦੇ ਤਹਿਤ ਇੱਥੇ ਅੱਜ ਅ, ਪਸ਼ੂਆਂ ਦਾ ਜਿਹੜਾ ਸੁੱਕਾ ਚਾਰਾ, ਚਾਰ ਗੱਠਾ ਨਾ, ਉਹ ਵੰਡ ਕੇ ਗਏ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਪਿੱਛੋਂ ਲੈ ਕੇ ਆਏ ਨੇ ਔਰ ਅੱਗੇ ਆ ਕੇ ਸੰਸਥਾ ਦੇ ਨਾਲ ਆ ਕੇ ਸਾਨੂੰ ਵੰਡ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਵੀਰੇ ਡਾਕਟਰ ਰਾਜਪ੍ਰੀਤ ਆ। ਅਸੀਂ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਤੋਂ ਆਏ ਆ। ਅੱਜ ਆਪਾਂ ਸੱਤ ਪਿੰਡਾਂ ਦੇ ਵਿੱਚ ਸੇਵਾ ਲੈ ਕੇ ਆਏ ਆ। ਅੱਠ ਟਰਾਲੀਆਂ ਆਈਆਂ ਆਪਣੇ ਚਾਰ ਦੀਆਂ, ਕਿਉਂਕਿ ਸੱਜੋ ਕਿ ਸੱਤ ਪਿੰਡਾਂ ਦੇ ਲਈ। ਹਾਲਾਤ ਤਾਂ ਵੀਰੇ ਬਹੁਤ ਬੱਤਰ ਹੋਏ ਪਏ ਹੈਗੇ। ਮੰਨ ਲਓ ਵੀ ਲੋਕ ਪੰਜ ਪੰਜ ਸਾਲ, ਚਾਰ ਚਾਰ ਸਾਲ ਪਿੱਛੇ ਪੈ ਗਏ। ਆਪਣਾ ਇਹ ਪੰਜਾਬ ਐਜੂਕੇਟਡ ਜਿਹੜੀ ਟਰਸਟ ਬਣਿਆ ਹੋਇਆ, ਇਹਨਾਂ ਦੇ ਥਰੂ ਕਰ ਰਹੇ ਹਾਂ ਵੀਰੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਰੁਗਣੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਜਿਸ ਤਰ੍ਹਾਂ ਕਿ ਸਾਰੇ ਆਪ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਮਾਰੀ ਆ, ਇਸੇ ਤਰ੍ਹਾਂ ਸਾਡਾ ਪਿੰਡ ਇਹ ਬੰਨ ਤੁਸੀਂ ਬੰਨ ਦੇ ਅੰਦਰ ਆ। ਸਾਡੀਆਂ ਜ਼ਮੀਨਾਂ ਬੰਨ ਤੋਂ ਪਾਰ ਆ ਦਰਿਆ ਵਾਲੇ ਏਰੀਏ 'ਚ, ਤੇ ਫਸਲਾਂ ਦੇ ਨਾਲ ਨਾਲ ਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ, ਜਾਣੀ ਕਿ ਫਸਲ ਕੋਈ ਵੀ ਨਹੀਂ ਬਚੀ ਸਾਡੇ ਹੁਣ ਇਹ ਏਰੀਏ ਦੇ ਵਿੱਚ। ਜਿਸ ਤਰ੍ਹਾਂ ਕਿ ਐਜੂਕੇਟ ਪੰਜਾਬ ਨੇ ਜ਼ਿੰਮੇਵਾਰੀ ਲਈ ਆ ਤੇ ਸਾਡੇ ਹਰ ਤਰ੍ਹਾਂ ਦੀ ਜੋ ਵੀ ਜ਼ਰੂਰਤ ਦੀਆਂ ਚੀਜ਼ਾਂ ਉਹ ਐਜੂਕੇਟ ਪੰਜਾਬ ਵੱਲੋਂ ਪਹੁੰਚਾਈਆਂ ਜਾ ਰਹੀਆਂ। ਅੱਜ ਬਠਿੰਡੇ ਤੋਂ ਵੀਰ ਰਾਮਪੁਰਾ ਫੂਲ ਤੋਂ ਫੂਲ ਤੋਂ ਚਾ ਅਚਾਰ, ਡੰਗਰਾਂ ਨੂੰ ਪਾਉਣ ਵਾਲਾ ਅਚਾਰ ਉਹ ਲੈ ਕੇ ਆਏ ਸੀ ਤੇ ਐਜੂਕੇਟ ਪੰਜਾਬ ਦੇ ਥਰੂ ਅੱਜ ਸਾਡੇ ਪਿੰਡ ਵਿੱਚ ਵੰਡ ਰਹੇ।
ਅਸੀਂ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਪਿਛਲੇ ਅਸੀਂ ਫਿਰੋਜ਼ਪੁਰ ਦੇ ਅੱਠ ਪਿੰਡ ਅਡਾਪਟ ਕੀਤੇ ਨੇ। ਅੱਜ ਅਸੀਂ ਸਾਡੇ ਕੋਲ ਪਿੰਡ ਫੂਲ ਅ, ਜ਼ਿਲ੍ਹਾ ਬਠਿੰਡਾ ਦੀ ਜਿਹੜੀ ਟੀਮ ਪਹੁੰਚੀ ਸੀ ਅ, ਪਸ਼ੂਆਂ ਲਈ ਹਰਾ ਅਚਾਰਾ ਲੈ ਕੇ, ਉਹ ਅਸੀਂ ਇਹਨਾਂ ਅੱਠ ਪਿੰਡ ਅ, ਕੁਤਬਦੀਨ, ਕਾਲੇ ਕੇ ਠਾੜ, ਰੁਕਣੇ ਵਾਲਾ, ਬੱਗੂ ਵਾਲਾ, ਬੱਗੇ ਵਾਲਾ, ਨਿਹਾਲਾ ਲਵੇਟਾ, ਟੱਲੀ ਕਲਾਮ ਆਦਿ ਵਿੱਚ ਜਿਹੜਾ ਅਸੀਂ ਪਹੁੰਚਦਾ ਕੀਤਾ।
ਅਮਰਜੀਤ ਸਿੰਘ ਨਾਂ ਜੀ ਮੇਰਾ, ਰੁਕਣੇ ਵਾਲਾ ਪਿੰਡ ਆਪਣਾ। ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਆਪਣਾ ਪਿੰਡ ਰੁਕਣੇ ਵਾਲਾ ਉਹਨਾਂ ਨੇ ਗੋਦ ਲਿਆ ਹੋਇਆ, ਹੜ੍ਹ ਪ੍ਰਭਾਵਿਤ ਇਲਾਕਾ ਆਪਣਾ, ਤੇ ਅੱਜ ਉਹਦੇ ਤਹਿਤ ਇੱਥੇ ਅੱਜ ਅ, ਪਸ਼ੂਆਂ ਦਾ ਜਿਹੜਾ ਸੁੱਕਾ ਚਾਰਾ, ਚਾਰ ਗੱਠਾ ਨਾ, ਉਹ ਵੰਡ ਕੇ ਗਏ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਪਿੱਛੋਂ ਲੈ ਕੇ ਆਏ ਨੇ ਔਰ ਅੱਗੇ ਆ ਕੇ ਸੰਸਥਾ ਦੇ ਨਾਲ ਆ ਕੇ ਸਾਨੂੰ ਵੰਡ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਵੀਰੇ ਡਾਕਟਰ ਰਾਜਪ੍ਰੀਤ ਆ। ਅਸੀਂ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਤੋਂ ਆਏ ਆ। ਅੱਜ ਆਪਾਂ ਸੱਤ ਪਿੰਡਾਂ ਦੇ ਵਿੱਚ ਸੇਵਾ ਲੈ ਕੇ ਆਏ ਆ। ਅੱਠ ਟਰਾਲੀਆਂ ਆਈਆਂ ਆਪਣੇ ਚਾਰ ਦੀਆਂ, ਕਿਉਂਕਿ ਸੱਜੋ ਕਿ ਸੱਤ ਪਿੰਡਾਂ ਦੇ ਲਈ। ਹਾਲਾਤ ਤਾਂ ਵੀਰੇ ਬਹੁਤ ਬੱਤਰ ਹੋਏ ਪਏ ਹੈਗੇ। ਮੰਨ ਲਓ ਵੀ ਲੋਕ ਪੰਜ ਪੰਜ ਸਾਲ, ਚਾਰ ਚਾਰ ਸਾਲ ਪਿੱਛੇ ਪੈ ਗਏ। ਆਪਣਾ ਇਹ ਪੰਜਾਬ ਐਜੂਕੇਟਡ ਜਿਹੜੀ ਟਰਸਟ ਬਣਿਆ ਹੋਇਆ, ਇਹਨਾਂ ਦੇ ਥਰੂ ਕਰ ਰਹੇ ਹਾਂ ਵੀਰੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਰੁਗਣੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਜਿਸ ਤਰ੍ਹਾਂ ਕਿ ਸਾਰੇ ਆਪ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਮਾਰੀ ਆ, ਇਸੇ ਤਰ੍ਹਾਂ ਸਾਡਾ ਪਿੰਡ ਇਹ ਬੰਨ ਤੁਸੀਂ ਬੰਨ ਦੇ ਅੰਦਰ ਆ। ਸਾਡੀਆਂ ਜ਼ਮੀਨਾਂ ਬੰਨ ਤੋਂ ਪਾਰ ਆ ਦਰਿਆ ਵਾਲੇ ਏਰੀਏ 'ਚ, ਤੇ ਫਸਲਾਂ ਦੇ ਨਾਲ ਨਾਲ ਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ, ਜਾਣੀ ਕਿ ਫਸਲ ਕੋਈ ਵੀ ਨਹੀਂ ਬਚੀ। ਸਾਡੇ ਹੁਣ ਇਹ ਏਰੀਏ ਦੇ ਵਿੱਚ ਜਿਸ ਤਰ੍ਹਾਂ ਕਿ ਐਜੂਕੇਟ ਪੰਜਾਬ ਨੇ ਜ਼ਿੰਮੇਵਾਰੀ ਲਈ ਆ ਤੇ ਸਾਡੇ ਹਰ ਤਰ੍ਹਾਂ ਦੀ ਜੋ ਵੀ ਜ਼ਰੂਰਤ ਦੀਆਂ ਚੀਜ਼ਾਂ ਉਹ ਐਜੂਕੇਟ ਪੰਜਾਬ ਵੱਲੋਂ ਪਹੁੰਚਾਈਆਂ ਜਾ ਰਹੀਆਂ। ਅੱਜ ਬਠਿੰਡੇ ਤੋਂ ਵੀਰ ਰਾਮਪੁਰਾ ਫੂਲ ਤੋਂ ਫੂਲ ਤੋਂ ਚਾ ਅਚਾਰ, ਡੰਗਰਾਂ ਨੂੰ ਪਾਉਣ ਵਾਲਾ ਅਚਾਰ ਉਹ ਲੈ ਕੇ ਆਏ ਸੀ ਤੇ ਐਜੂਕੇਟ ਪੰਜਾਬ ਦੇ ਥਰੂ ਅੱਜ ਸਾਡੇ ਪਿੰਡ ਵਿੱਚ ਵੰਡ ਰਹੇ।
ਅਸੀਂ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਪਿਛਲੇ ਅਸੀਂ ਫਿਰੋਜ਼ਪੁਰ ਦੇ ਅੱਠ ਪਿੰਡ ਅਡਾਪਟ ਕੀਤੇ ਨੇ, ਅੱਜ ਅਸੀਂ ਸਾਡੇ ਕੋਲ ਪਿੰਡ ਫੂਲ ਅ, ਜ਼ਿਲ੍ਹਾ ਬਠਿੰਡਾ ਦੀ ਜਿਹੜੀ ਟੀਮ ਪਹੁੰਚੀ ਸੀ ਅ, ਪਸ਼ੂਆਂ ਲਈ ਹਰਾ ਅਚਾਰਾ ਲੈ ਕੇ, ਉਹ ਅਸੀਂ ਇਹਨਾਂ ਅੱਠ ਪਿੰਡ ਅ, ਕੁਤਬਦੀਨ, ਕਾਲੇ ਕੇ ਠਾੜ, ਰੁਕਣੇ ਵਾਲਾ, ਬੱਗੂ ਵਾਲਾ, ਬੱਗੇ ਵਾਲਾ, ਨਿਹਾਲਾ ਲਵੇਰਾ, ਟੱਲੀ ਕਲਾਮ ਆਦਿ ਵਿੱਚ ਜਿਹੜਾ ਅਸੀਂ ਪਹੁੰਚਦਾ ਕੀਤਾ।